ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਉਹ ਬੇहद ਹੈਰਾਨ ਕਰਨ ਵਾਲੀਆਂ ਹਨ, ਕਿਉਂਕਿ ਹੁਣ ਚੋਰੀਆਂ ਦੇ ਮਾਮਲੇ ਵਿੱਚ ਔਰਤਾਂ ਮਰਦਾਂ ਨਾਲੋਂ ਅੱਗੇ ਨਿਕਲ ਗਈਆਂ ਜਾਪਦੀਆਂ ਹਨ। ਗ੍ਰਾਹਕ ਬਣ ਕੇ ਦੋ ਔਰਤਾਂ ਇੱਕ ਬੁਟੀਕ ਤੇ ਆਉਂਦੀਆਂ ਹਨ ਅਤੇ ਦੇਖਦੇ ਹੀ ਦੇਖਦੇ ਦਸ ਹਜ਼ਾਰ ਰੁਪਏ ਦੇ ਚਾਰ suit ਗਾਇਬ ਕਰ ਜਾਂਦੇ ਹਨ ਅਤੇ ਇਹ ਖੁਲਾਸੇ ਹੁਣ ਸੀਸੀਟੀਵੀ ਕੈਮਰੇ ਰਾਹੀਂ ਹੋਏ ਹਨ। ਦੱਸ ਦਈਏ ਕਿ ਕਹਿੰਦੇ ਹਨ ਕਿ ਹੁਣ ਕਿਸੇ ਵੀ ਕੰਮ ਵਿੱਚ ਔਰਤਾਂ ਆਦਮੀਆਂ ਨਾਲੋਂ ਪਿੱਛੇ ਨਹੀਂ ਰਹੀਆਂ, ਸਗੋਂ ਚੋਰੀ ਦੇ ਮਾਮਲੇ ਵਿੱਚ ਹੁਣ ਆਦਮੀਆਂ ਦੇ ਨਾਲ ਦੋ ਕਦਮ ਮਿਲਾ ਕੇ ਜਾਂ ਕਹਿ ਲਈਏ ਦੋ ਕਦਮ ਅੱਗੇ ਨਿਕਲ ਗਈਆਂ ਜਾਪਦੀਆਂ ਹਨ। ਅਜਿਹਾ ਇੱਕ ਉਦਾਹਰਣ ਪੇਸ਼ ਕੀਤਾ ਹੈ ਧਾਰੀਵਾਲ ਦੇ ਡੱਡਵਾ ਚੌਂਕ ਜੀਟੀ ਰੋਡ ਤੇ ਸਥਿਤ ਇੱਕ ਬੁਟੀਕ ਦੇ ਗ੍ਰਾਹਕ ਬਣ ਕੇ ਆਈਆਂ ਦੋ ਔਰਤਾਂ ਨੇ, ਜੋ ਦੇਖਦੇ ਹੀ ਦੇਖਦੇ ਬੁਟੀਕ ਦੇ ਵਿੱਚ ਬੁਟੀਕ ਮਾਲਕ ਅਤੇ ਬੁਟੀਕ ਵਿੱਚ ਕੰਮ ਕਰਦੀਆਂ ਲੜਕੀਆਂ ਦੇ ਸਾਹਮਣੇ ਬੇਹੱਦ ਹੀ ਚਲਾਕੀ ਦੇ ਨਾਲ ਦਸ ਹਜ਼ਾਰ ਰੁਪਏ ਦੇ ਮੁੱਲ ਦੇ ਚਾਰ suit ਚੋਰੀ ਕਰਕੇ ਲੈ ਗਈਆਂ। ਘਟਨਾ ਸੀਸੀਟੀਵੀ ਵਿੱਚ ਕੈਦ ਨਾ ਹੁੰਦੀ ਤਾਂ ਇਹ ਪਤਾ ਹੀ ਨਹੀਂ ਸੀ ਲੱਗਣਾ ਕਿ suit ਔਰਤਾਂ ਵੱਲੋਂ ਚੋਰੀ ਕੀਤੇ ਗਏ ਹਨ। ਬੁਟੀਕ ਦੀ ਮਾਲਕ ਨਤਾਸ਼ਾ ਪਤਨੀ ਨਿਖਿਲ ਮਹਾਜਨ ਨੇ ਦੱਸਿਆ ਕਿ ਉਸ ਦੀ ਇਟਾਲੀਅਨ ਬੁਟੀਕ ਨਾਮਕ ਦੁਕਾਨ ਹੈ ਅਤੇ ਸਵੇਰੇ ਦੋ ਔਰਤਾਂ ਦੁਕਾਨ ਤੇ ਆਈਆਂ ਤੇ ਲੇਡੀ suit ਵਿਖਾਉਣ ਲਈ ਕਿਹਾ। ਕਾਫੀ suit ਦੇਖਣ ਤੋਂ ਬਾਅਦ ਉਹਨਾਂ ਨੇ ਲਿਆ ਤਾਂ ਕੋਈ ਵੀ suit ਨਹੀਂ, ਪਰ ਜਾਂਦੀਆਂ ਜਾਂਦੀਆਂ ਇਹ ਕਹਿ ਕੇ ਨਿਕਲ ਗਈਆਂ ਕਿ ਤੁਹਾਡੇ ਕੱਪੜੇ ਹੀ ਬੜੇ ਮਹਿੰਗੇ ਹਨ। ਇਸ ਦੌਰਾਨ ਪਤਾ ਲੱਗਾ ਕਿ ਬੁਟੀਕ ਵਿੱਚ ਕੁਝ suit ਗਾਇਬ ਹਨ ਤਾਂ ਦੁਕਾਨ ਅੰਦਰ ਲੱਗੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਗਏ। ਸੀਸੀਟੀਵੀ ਕੈਮਰੇ ਵੇਖਣ ਤੋਂ ਬਾਅਦ ਖੁਲਾਸਾ ਹੋਇਆ ਕਿ ਉਕਤ ਔਰਤਾਂ ਵੱਲੋਂ ਬੜੀ ਹੀ ਚਲਾਕੀ ਨਾਲ ਬੁਟੀਕ ਵਿੱਚ ਕੰਮ ਕਰਦੀਆਂ ਲੜਕੀਆਂ ਤੋਂ ਨਜ਼ਰ ਬਚਾ ਕੇ ਲਗਭਗ ਦਸ ਹਜ਼ਾਰ ਰੁਪਏ ਦੇ ਮੁੱਲ ਦੇ ਚਾਰ ਲੇਡੀ suit ਗਾਇਬ ਕਰ ਦਿੱਤੇ ਗਏ ਸਨ। ਉਹਨਾਂ ਕਿਹਾ ਕਿ ਉਹਨਾਂ ਦਾ ਮੀਡੀਆ ਸਾਹਮਣੇ ਆਉਣ ਦਾ ਕਾਰਨ ਇਹੀ ਹੈ ਕਿ ਬਾਕੀ ਦੁਕਾਨਦਾਰ ਵੀ ਇਹਨਾਂ ਔਰਤਾਂ ਤੋਂ ਸਾਵਧਾਨ ਰਹਿਣ। ਪਰ ਤੁਸੀਂ ਦੇਖੋ ਕਿ ਕਹਿ ਕੇ ਤਾਂ ਇਹ ਗਈਆਂ ਕਿ suit ਬੜੇ ਮਹਿੰਗੇ ਨੇ, ਪਰ ਜਾਣ ਲੱਗੀਆਂ ਬੇਹੱਦ ਚਲਾਕੀ ਨਾਲ suit ਉੱਥੋਂ ਲੈ ਗਈਆਂ। ਮਤਲਬ ਮਹਿੰਗੇ suit ਤਾਂ ਪਾਣੇ ਆ, ਲੇਕਿਨ ਚਲਾਕੀ ਨਾਲ ਪਾਣੇ ਆ, ਬਿਨਾਂ ਪੈਸੇ ਦੇ ਕੇ ਪਾਣੇ ਆ। ਇਹ ਬਹੁਤ ਮਾੜੀ ਗੱਲ ਹੈ। ਲੇਕਿਨ ਜਿਵੇਂ ਦੁਕਾਨ ਦੇ ਓਨਰ ਨੇ ਕਿਹਾ, ਬੁਟੀਕ ਦੇ ਓਨਰ ਨੇ ਕਿਹਾ ਕਿ ਬਾਕੀ ਦੁਕਾਨਦਾਰ ਵੀ ਸਾਵਧਾਨ ਰਹਿਣ, ਇਸ ਕਰਕੇ ਖਬਰ ਅਵੇਅਰਨੈਸ ਤੇ ਪਾ ਰਿਹਾ। ਹੁਣ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ ਦਿਖਾਉਂਦੇ ਹਾਂ।
ਮੇਰਾ ਨਾਮ ਨਤਾਸ਼ਾ ਮਹਾਜਨ ਹੈ। ਅ, ਮੇਰਾ ਬੁਟੀਕ ਦਾ ਨਾਮ ਅਟੈਲੀਅਰ ਬਾय ਨਤਾਸ਼ਾ ਹੈ, ਓਪੋਜ਼ਿਟ ਸ਼ੀਤਲਾ ਮਾਤਾ ਮੰਦਿਰ 'ਚ। ਇਹ ਕੱਲ ਸਵੇਰ ਦੀ ਗੱਲ ਹੈਗੀ ਹੈ, ਦੋ ਲੇਡੀਜ਼ ਆਈਆਂ ਸੀ ਸਵੇਰੇ ਗਿਆਰਾਂ ਵੀਹ ਪੱਚੀ ਦੇ ਅ, ਨਜ਼ਦੀਕ, ਤੇ ਉਹ ਸਾਡੇ ਕੋਲ ਅਚਾਨਕ ਹੀ ਪੁੱਛਦੀਆਂ ਆ ਕੇ ਕਿ ਤੁਸੀਂ ਸੂਟਸ ਦੀ ਸਟਿਚਿੰਗ ਦੱਸ ਦਿਓ। ਸਾਡੇ ਮਾਸਟਰ ਜੀ ਨੇ suit ਦੀ ਸਟਿਚਿੰਗ ਦੱਸੀ ਹੈ। ਉਸ ਤੋਂ ਬਾਅਦ ਫਿਰ ਕਹਿੰਦੇ, ਤੁਹਾਡੇ ਕੋਲ ਦੁਪੱਟਾ ਸੂਟਸ ਹੈਗੇ ਨੇ? ਤੇ ਮੈਂ ਕਿਹਾ, ਹਾਂਜੀ ਬੱਚੋ, ਤੁਸੀਂ ਨਾ ਦੁਪੱਟਾ ਸੂਟਸ ਉਹਨਾਂ ਨੂੰ ਦਿਖਾ ਦਿਓ, because ਮੈਂ ਤੇ ਮਾਸਟਰ ਜੀ ਥੋੜੇ ਕਟਿੰਗ ਵਿੱਚ ਅਸੀਂ ਬਿਜ਼ੀ ਸੀ। ਕੀ ਹੋਇਆ ਕਿ ਉਹ ਆ ਕੇ ਨਾ ਇੱਥੇ ਦੋ ਲੇਡੀਜ਼ ਖੜੀ ਹੋ ਗਈਆਂ ਨੇ, ਤੇ ਇੱਕ ਲੜਕੀ ਜਿਹੜੀ ਹੈ ਉਹ ਅੱਗੇ ਖੜੀ ਹੋ ਗਈ, ਇੱਕ ਜਿਹੜੀ ਲੇਡੀ ਏਜਡ ਸੀ ਉਹ ਪਿੱਛੇ ਆ ਕੇ ਖੜੀ ਹੋ ਗਈ। ਸਾਡੀ ਲੜਕੀਆਂ ਨੇ ਸੂਟਸ ਦਿਖਾਣੇ ਸਟਾਰਟ ਕੀਤੇ, ਜਿਹਦੇ ਵਿੱਚੋਂ ਕਿ ਸੋਲਾਂ ਸੂਟਸ ਉਹਨਾਂ ਨੇ ਦਿਖਾਏ ਹੈਗੇ ਹੈ। ਉਹਨਾਂ ਨੇ ਕੀ ਕੀਤਾ ਕਿ ਪਹਿਲੇ ਚਾਰ ਸੂਟਸ ਜਿਹੜੇ ਨੇ ਨਾ ਉਹ ਢੇਰੀ ਲਗਾ ਕੇ ਵੱਖਰੇ ਇੱਥੇ ਰੱਖ ਦਿੱਤੇ।
ਤੇ ਜਿਸ ਤਰ੍ਹਾਂ ਹੀ ਉਹਨਾਂ ਨੇ ਕੀ ਕੀਤਾ ਕਿ ਇੱਕ suit ਪਹਿਲੇ ਪੂਰਾ ਵਿਛਾ ਲਿਆ, ਉਸ ਦੇ ਉੱਪਰ ਉਹਨਾਂ ਨੇ ਇੱਕ ਹੋਰ suit ਦੂਸਰਾ ਪੂਰਾ ਵਿਛਾ ਲਿਆ। ਉਹਨਾਂ ਨੇ ਬਾਜੂ ਕਰਕੇ ਦੂਸਰਾ suit ਇੰਨਾ ਓਲਾ ਕਰ ਦਿੱਤਾ ਔਰ ਉਹ ਲੜਕੀ ਕੈਮਰਾ ਵੱਲ ਹੋ ਗਈ, ਫੇਸਿੰਗ ਕਰ ਲਈ। ਸਾਨੂੰ ਕੁਝ ਵੀ ਪਤਾ ਨਹੀਂ ਲੱਗਾ। ਸਾਡੇ ਦੋ ਬੱਚੇ ਇੱਥੇ ਖੜੇ ਸੀ, ਉਹ suit ਦਿਖਾ ਰਹੇ ਸੀ, ਉਹ ਬਿਜ਼ੀ ਸੀ। ਉਹਨਾਂ ਨੇ, ਆਂਟੀ ਜੀ ਨੇ ਕੀ ਕੀਤਾ, ਜਿਹੜੀ ਏਜ ਲੇਡੀ ਸੀ, ਉਹਨੇ ਨਾ ਸਾਰੇ suit ਪੈਕ ਕਰਕੇ ਆਪਣੀ ਕਿਸੇ ਚੀਜ਼ 'ਚ ਪਾ ਲਏ, ਉਹ ਸਾਨੂੰ ਪਤਾ ਨਹੀਂ ਲੱਗਿਆ। ਉਸ ਤੋਂ ਬਾਅਦ ਅਸੀਂ ਜਿਸ ਤਰ੍ਹਾਂ ਹੀ ਉਹ ਨਿਕਲੇ ਨੇ, ਦਸ ਪੰਦਰਾਂ ਮਿੰਟ ਤੱਕ ਮੈਂ ਵੈਸੇ ਹੀ ਆਮ ਬੱਚੇ ਨੂੰ ਰੂਟੀਨ 'ਚ ਕਿਹਾ ਕਿ ਇੱਕ ਵਾਰੀ suit ਨਾ ਕਾਊਂਟ ਕਰਕੇ ਰੱਖਣਾ, ਇਸ ਤਰ੍ਹਾਂ ਨਹੀਂ ਰੱਖਣਾ। ਜਦੋਂ ਉਹ ਸੋਲਾਂ suit ਕਾਊਂਟ ਕੀਤੇ ਨੇ, ਉਹਦੇ ਵਿੱਚ ਪਤਾ ਲੱਗਾ ਕਿ ਚਾਰ suit ਜਿਹੜੇ ਸੀ ਮਿਸਿੰਗ ਸੀ। ਮੈਂ ਨਾਲ ਹੀ ਨਾ ਬੱਚਿਆਂ ਨੂੰ ਔਰ ਮਾਸਟਰ ਜੀ ਨੂੰ ਕਿਹਾ ਕਿ ਮਾਸਟਰ ਜੀ, ਉਹ ਲੇਡੀਜ਼ ਮੈਨੂੰ ਲੱਗ ਰਿਹਾ ਸੂਟਸ ਲੈ ਕੇ ਚਲੇ ਗਏ ਨੇ। ਫਿਰ ਅਸੀਂ ਰਿਟਨ ਵਿੱਚ ਵੀ ਲਿਖਿਆ ਹੁੰਦਾ ਸਾਰਾ ਕੁਝ। ਫਿਰ ਜਦੋਂ ਅਸੀਂ ਰਿਟਨ ਵਿੱਚ ਰਿਕਾਰਡ ਚੈੱਕ ਕੀਤਾ, ਉਹਦੇ ਵਿੱਚ ਕਨਫਰਮ ਹੋ ਗਿਆ ਕਿ ਸਾਡੇ ਜਿਹੜੇ ਚਾਰ ਸੂਟਸ ਨੇ ਉਹ ਜਿਹੜੇ ਮਿਸਿੰਗ ਨੇ। ਉਸ ਤੋਂ ਬਾਅਦ ਬਸ ਫਿਰ ਆਪਾਂ ਆਪਣੇ ਕੈਮਰਾ ਦੀ ਰਿਕਾਰਡਿੰਗਸ ਚੈੱਕ ਕੀਤੀ, ਉਹਦੇ ਵਿੱਚ ਫਿਰ ਸਾਨੂੰ ਪਤਾ ਲੱਗ ਗਿਆ ਕਿ ਹਾਂ, ਉਹਨਾਂ ਨੇ ਸਾਡੇ ਜਿਹੜੇ ਚਾਰ ਸੂਟਸ ਨੇ ਉਹ ਚੋਰੀ ਕਰ ਲਏ ਹੈ। ਇਸ ਕਰਕੇ ਅਸੀਂ ਇਹੀ ਅਲਰਟ ਕਰਨਾ ਚਾਹੁੰਦੇ ਬਾਕੀ ਵੀ ਧਾਰੀਵਾਲ ਦੇ ਸਾਰੇ ਬੁਟੀਕਸ ਵਾਲਿਆਂ ਨੂੰ ਕਿ ਤੁਸੀਂ ਪਲੀਜ਼ ਲੇਡੀਜ਼ ਤੋਂ ਥੋੜਾ ਸਾਵਧਾਨ ਰਹੋ, because ਚਲੋ ਸਾਡਾ ਤਾਂ ਲਾਸ ਹੋਇਆ ਹੀ ਹੈ, ਅਸੀਂ ਬੀਇੰਗ ਅ ਸਿਟੀਜ਼ਨ ਇਹ ਨਹੀਂ ਚਾਹੁੰਦੇ ਕਿ ਕਿਸੇ ਹੋਰ ਦਾ ਵੀ ਲਾਸ ਹੋਏ, ਠੀਕ ਹੈ। ਅਸੀਂ ਫਿਰ ਜਿਸ ਤਰ੍ਹਾਂ ਆਪਣੇ ਕੈਮਰਾ ਤੋਂ ਰਿਕਾਰਡਿੰਗ ਚੈੱਕ ਕੀਤੀ, ਫਿਰ ਸਾਨੂੰ ਪਤਾ ਲੱਗਿਆ ਕਿ ਜਿਹੜਾ ਇਹਨਾਂ ਨੇ ਸੂਟਸ ਨੇ ਉਹ ਚਾਰ ਇੱਕ ਢੇਰੀ ਲਗਾ ਕੇ ਰੱਖੇ ਸੀ। ਜਿਸ ਤਰ੍ਹਾਂ ਇਹਨਾਂ ਨੇ ਬੱਚਿਆਂ ਨੇ ਦੇਖਿਆ ਕਿ ਹਾਂ, ਸੂਟਸ ਦੀ ਕਾਊਂਟਿੰਗ 'ਚ ਚਾਰ ਸੂਟਸ ਮਿਸਿੰਗ ਨੇ, ਉਸ ਤੋਂ ਬਾਅਦ ਸਾਨੂੰ ਫਿਰ ਕੈਮਰਾ ਦੀ ਰਿਕਾਰਡਿੰਗ ਵਿੱਚ ਹੀ ਪਤਾ ਲੱਗਾ ਕਿ ਜਿਹੜੀ ਪਿਛਲੀ ਲੇਡੀ ਸੀ ਨਾ, ਉਹਨੇ ਚਾਰ suit ਜਿਹੜੇ ਉਹ ਗਾਇਬ ਕਰ ਦਿੱਤੇ। ਤੇ ਇੱਕ ਯੰਗ ਲੇਡੀ ਸੀ, ਉਹਦੀ ਤੇ ਏਜ ਕੋਈ ਹੋਏਗੀ ਤੀਹ ਬੱਤੀ ਦੇ ਅਰਾਊਂਡ। ਜਿਹੜੀ ਪਿਛਲੀ ਏਜ ਲੇਡੀ ਸੀ, ਜਿੰਨੇ ਵੀ ਜਿੰਨੇ ਵੀ ਸੂਟਸ ਚੋਰੀ ਕੀਤੇ ਨੇ, ਉਹਦੀ ਕੋਈ ਪਚਵੰਜਾ ਸੱਠ ਦੇ ਵਿੱਚ ਵਿੱਚ ਉਮਰ ਸੀ। ਨਹੀਂ, ਕੁਛ ਨਹੀਂ ਲੈ ਗਈਆਂ। ਉਹਨਾਂ ਨੇ ਜਸਟ ਇੰਨਾ ਕਿਹਾ ਕਿ ਇਹ ਰੇਟਸ ਦੱਸ ਦਿਓ। ਉਹਨਾਂ ਨੇ ਦੋ ਸੂਟਸ ਦੇ ਰੇਟ ਵੀ ਕਨਫਰਮ ਕੀਤੇ। ਅਸੀਂ ਕਿਹਾ ਸੀ ਕਿ ਦੋ ਸੂਟਸ ਲੋਗੇ ਤੇ ਉਹਦੇ ਸਾਡਾ ਇਹ ਚਾਰजेस ਲੱਗਣਗੇ, ਤੇ ਬੋਲ ਰਹੇ ਸੀ ਕਿ ਨਹੀਂ, ਬੜੇ ਕੋਸਟਲੀ ਸੂਟਸ ਨੇ, ਇਸ ਕਰਕੇ ਉਹ ਬਸ ਚਲੇ ਗਈਆਂ। ਉਹਨਾਂ ਨੇ ਕੁਝ ਵੀ ਪਰਚੇਜ਼ਿੰਗ ਨਹੀਂ ਕੀਤੀ।
ਪਹਿਲੇ ਤੁਹਾਡੀ ਦੁਕਾਨ ਤੇ ਕਦੀ?
ਨਹੀਂ ਨਹੀਂ, ਅਸੀਂ ਕਦੀ ਉਹਨਾਂ ਨੂੰ ਨੋਟਿਸ ਨਹੀਂ ਕੀਤਾ ਆਪਣੇ ਬੁਟੀਕ ਤੇ।